ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਤਾਂ ਯਾਰ ਸਾਰਾ ਕੰਮ ਨਾ ਲੇਟ ਹੀ ਹੋਇਆ ਪਿਆ ਵਾ ਅੱਜ। ਬਸ ਅੱਜ ਆਪਣੇ ਆਪ ਤੇ ਗੁੱਸਾ ਚੜ ਰਿਹਾ ਕਿ ਸਭ ਕੰਮ ਅੱਜ ਖਰਾਬ ਕੀਤਾ ਸਵੇਰ। ਬਹੁਤ ਵਧੀਆ ਟਾਈਮ ਤੇ ਜਾਗ ਆ ਗਈ ਸੀ, ਸਾਢੇ ਕੁ ਤਿੰਨ ਵਜੇ ਉੱਠਿਆ ਸੀ ਮੈਂ, ਤੇ ਮੈਂ ਕਿਹਾ ਚੱਲ, ਮੈਂ ਕਿਹਾ ਫਿਰ ਹਜੇ ਸਾਜਰੇ ਉੱਠ ਕੇ ਕਰਨਾ ਕੀ ਆ ਨਾ। ਤੇ ਇੱਥੇ ਗੁਰੂ ਘਰ ਆਉਣਾ ਸੀ ਸਿਆੜ, ਤੇ ਇਹ ਚੇਤੇ ਹੀ ਨਹੀਂ ਸੀ ਵੀ ਅੱਜ ਸੰਡੇ ਆ ਹਨਾ। ਤੇ ਉਹ ਇੱਕ ਵਾਰ ਫੇਰ ਸੌਂ ਗਿਆ, ਬਸ ਸੌਂ ਕੇ ਉੱਠਿਆ ਤਾਂ ਜਾਨੂੰ ਸੱਤ ਵੱਜ ਗਏ ਉੱਠਦੇ ਨੂੰ। ਫੇਰ ਚੇਤੇ ਆਇਆ ਵੀ ਅੱਜ ਤਾਂ ਸੰਡੇ ਆ, ਸਿਆੜ ਜਾਣਾ। ਫੇਰ ਛੇਤੀ ਛੇਤੀ ਭੱਜਿਆ, ਸਾਰੇ ਕੰਮ ਅੱਜ ਲੇਟ ਹੋ ਗਏ, ਪਾਠ ਵੀ ਨਹੀਂ ਕਰ ਹੋਇਆ ਗੁਰਦੁਆਰੇ ਬਹਿ ਕੇ, ਕਿਉਂਕਿ ਫੋਨ ਤੇ ਫੋਨ ਆਈ ਜਾਂਦਾ ਕਦੀ ਕਿਸੇ ਦਾ ਕਦੀ ਕਿਸੇ ਦਾ ਹਨਾ। ਤੇ ਫੋਨ ਪਾਠ ਨਹੀਂ ਕਰ ਹੋਇਆ। ਹੁਣ ਕਿਤੇ ਇੱਥੇ ਖੱਤੇ 'ਚ ਬਹਿ ਕੇ ਇੱਥੇ ਵੀ ਹੋਵਾਂਗੇ ਵਿਹਲੇ, ਉੱਥੇ ਬੈਠ ਕੇ ਕਰਦੇ ਹਾਂ। ਤੇ ਗਿਆ ਅੱਜ ਲੇਟ ਹੀ ਹੋ ਗਿਆ ਯਾਰ ਅੱਜ ਸਵੇਰ ਤੋਂ ਕੰਮ ਨਾ, ਕਿ ਬਸ ਹੈ ਨਹੀਂ ਕੋਈ ਅੱਜ। ਤੇ ਵੀਰੇ ਦੇਖ ਲਓ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਸੀ ਨਾ ਕਿ ਵੀਰੇ ਕਾਹਲੀ ਨਾ ਕਰੋ, ਸਬਰ ਰੱਖੋ ਕਿ ਆਲੂਆਂ ਦਾ ਰੇਟ ਸਹੀ ਹੋ ਜਾਣਾ। ਵੀ ਕਾਹਲੀ ਕਰਕੇ ਐਵੇਂ ਕਰੀ ਜਾਂਦੇ, ਹਾਏ ਵੀਰੇ ਅਸੀਂ ਲਾ ਲਏ ਫਸ ਤਾਂ ਨਹੀਂ ਗਏ, ਹਾਏ ਵੀਰੇ ਅਸੀਂ ਲਾ ਲਏ ਫਸ ਤਾਂ ਨਹੀਂ ਗਏ। ਤੇ ਇਹ ਚੀਜ਼ਾਂ ਨਾ ਕਰੋ। ਤੇ ਦੇਖ ਲਓ ਵੀ ਸਾਰੇ ਆਲੂ ਦਾ ਰੇਟ ਸੋਹਣਾ ਹੋ ਚੱਲਿਆ। ਤੇ ਹੁਣ ਆਪਦਾ ਜਿਵੇਂ ਮਰਜ਼ੀ ਤੁਸੀਂ ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਰੇਟ ਆਪਦਾ ਸੇਲ ਕਰੀ ਚੱਲੋ ਹਨਾ, ਕਿ ਫੇਰ ਸਹੀ ਹੋ ਗਿਆ ਰੇਟ। ਤੇ ਬਹੁਤ ਵਧੀਆ ਵਾ। ਅੱਜ ਨਵੀਂ ਪਾਰਟੀ ਵੀ ਆ ਗਈ ਆਲੂ ਪੱਟਣ ਵਾਲੀ, ਤੇ ਉਹਨੂੰ ਵੀ ਲਾਉਨੇ ਆ। ਤੇ ਉਹਦਾ ਵੀਰੇ ਨੇ ਸਾਰਾ ਕੁਝ ਹੀ ਨਾਲ ਹੀ ਭੇਜਤਾ, ਉਹਨਾਂ ਦਾ ਟਰੈਕਟਰ ਵੀ ਆ ਜਾਣਾ, ਡਰਾਈਵਰ ਸਾਰਾ ਕੁਝ ਨਾਲ ਆ ਜਾਣਾ ਵੀਰੇ ਦਾ, ਦੀਪੇ ਵੀਰੇ ਦਾ ਹਿੱਸੋਵਾਲ ਤੋਂ ਦੀਪਾ ਵੀਰਾ ਵਾ। ਦੇ ਲਓ ਕੰਮ ਕਰਦਿਆਂ ਦੇ ਵਿੱਚ ਕਿੱਥੋਂ ਕਿੱਥੋਂ ਤਾਰਾਂ ਜੁੜ ਜਾਂਦੀਆਂ ਹਨਾ, ਕਿ ਦੀਪੇ ਵੀਰੇ ਨਾਲ ਆੜੀ ਪਈ ਆ ਇੱਕ ਸੁਧਾਰ ਵਾਲੇ ਵੀਰੇ ਦੇ ਥਰੂ ਪਈ ਸੀ, ਜਗਤਾਰ ਵੀਰੇ ਦੇ ਥਰੂ। ਚਲੋ ਮੈਂ ਤਾਂ ਇੰਨਾ ਨਹੀਂ ਸੀ ਜਾਣਦਾ ਕਿ ਹੁਣ ਪੂਰਾ ਆਪਣੇ ਘਰਾਂ ਵਾਂਗੂ ਵਰਤਦੇ ਆ ਵੀਰੇ ਨਾਲ ਹਨਾ, ਕਿ ਬਹੁਤ ਵਧੀਆ ਪਿਆਰ ਤੇ ਮੁਹੱਬਤ ਆ। ਦੀਪਾ ਵੀਰਾ ਹੋ ਗਿਆ, ਗੁਰਵਿੰਦਰ ਵੀਰਾ ਹੋ ਗਿਆ, ਜਗਤਾਰ ਵੀਰਾ ਹੋ ਗਿਆ, ਤੇ ਇਹ ਸਾਰੇ ਵੀਰਾਂ ਨਾਲ ਵਧੀਆ ਪਿਆਰ ਬਣਿਆ ਹੋਇਆ ਕਿ ਵਰਤਦੇ ਆ। ਤੇ ਦਿਹਾੜੀ ਦੇ ਵਿੱਚ ਪਤਾ ਹੀ ਨਹੀਂ ਕਿੰਨੀ ਕੁ ਵਾਰ ਫੋਨ ਤੇ ਗੱਲਾਂ ਹੋ ਜਾਂਦੀਆਂ ਨਾ, ਕਿ ਐਵੇਂ ਆ ਵੀ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਜਦੋਂ ਬੰਦੇ ਦਾ ਲਿੰਕ ਬਣਦੇ ਆ, ਆਪਾਂ ਕੰਮ ਕਰਦੇ ਆ ਨਾ। ਇਹੋ ਜਿਹੀ ਗੱਲ ਹੁੰਦੀ ਆ ਕਿ ਜਿਵੇਂ ਜਿਹੜਾ ਆਪਾਂ ਕੰਮ ਕਰਦੇ ਆ, ਜੇ ਆਪਾਂ ਨੂੰ ਉਹੋ ਜਿਹੇ ਕੰਮ ਵਾਲੀ ਦੋਸਤ ਮਿਲ ਜਾਣ ਨਾ, ਤਾਂ ਉਹ ਗੱਲ ਹੀ ਵੱਖਰੀ ਆ।
ਜਿਵੇਂ ਹੁਣ ਮੇਰੇ ਵੀਰੇ ਸਾਰੇ ਜਿੰਨੇ ਵੀ ਹੈਗੇ ਆ ਜੋ ਤਾਂ ਕਢਾਣੀ ਤੋਂ, ਉਹ ਵੀ ਉਹ ਜਿਹੀ ਖੇਤੀ ਵਾਲਾ ਵਾ ਹਨਾ, ਕਿ ਸਾਰੇ ਖੇਤੀ ਵਾਲੇ ਯਾਰ ਵਧੀਆ ਲੱਗਦਾ ਵਾ ਹਨਾ। ਚਲੋ ਘਾਟੇ ਪੈਂਦੇ ਆ ਉਹ ਵੀ ਦੱਸੀਦਾ ਹਨਾ, ਉਹ ਵੀ ਵੀਰੇ ਹੁਣ ਸਾਰੇ ਹੀ ਕਹਿ ਦਿੰਦੇ ਆ, ਪਰ ਦੇਖ ਕੇ ਹੁਣ ਜੇ ਦੋ ਵੀਰਿਆਂ ਨੇ ਕਹਿਤਾ ਵੀ ਹਾਂ ਠੀਕ ਆ, ਤਾਂ ਇੱਕ ਵੀਰੇ ਨੇ ਚੜ੍ਹਦੀ ਕਲਾ ਵਾਲੀ ਗੱਲ ਕਰਤੀ, ਬੰਦਾ ਹੌਸਲੇ 'ਚ ਹੋ ਜਾਂਦਾ ਹਨਾ। ਕਿ ਜਦੋਂ ਉਹ ਵੀਰ ਕਿਸੇ ਨੇ ਕਰੀ ਤਾਂ ਆਪਾਂ ਚੜ੍ਹਦੀ ਕਲਾ ਵਾਲੀ ਗੱਲ ਕਰ ਦੋ ਤਾਂ ਹੌਸਲੇ 'ਚ ਹੋ ਜਾਂਦੇ ਹਨਾ। ਤੇ ਬਸ ਇਹੀ ਗੱਲਾਂ ਚੱਲੀ ਜਾਂਦੀਆਂ ਨੇ ਤੇ ਵਧੀਆ ਚੱਲਦਾ ਵਾ ਸਾਰਾ ਵੀ। ਚਲੋ ਬਾਕੀ ਤਾਂ ਵਾਹਿਗੁਰੂ ਨੇ ਦੇਣਾ ਜੋ ਦੇਣਾ ਆਪਾਂ ਨੂੰ, ਆਪਣਾ ਤਾਂ ਕੰਮ ਆ ਕਿ ਆਪਾਂ ਕੰਮ ਕਰਨਾ ਹਨਾ, ਆਪਣਾ ਫਰਜ਼ ਆ ਕਿ ਆਪਾਂ ਕੰਮ ਕਰਨਾ ਬਸ, ਹੋਰ ਆਪਾਂ ਨੂੰ ਕੁਛ ਨਹੀਂ ਹੈਗਾ। ਤੇ ਕੰਮ ਕਰਾਂਗੇ ਤਾਂ ਆਪਣਾ ਸਾਰਾ ਕੁਝ ਠੀਕ ਆ ਬਸ, ਇਹ ਗੱਲ ਆ। ਆਪਾਂ ਕੰਮ ਕਰੀ ਜਾਂਦੇ ਆ ਤੇ ਵਾਹਿਗੁਰੂ ਆਪੇ ਦੇ ਦੂਗਾ। ਤੇ ਹਾਂ, ਇਹੋ ਜਿਹੇ ਵੀਰਾਂ ਦਾ ਸਾਥ ਮਿਲਦਾ ਵਾ ਤਾਂ ਬਹੁਤ ਚੰਗਾ ਲੱਗਦਾ ਮਨ ਨੂੰ ਹਨਾ। ਕਿ ਜ਼ਿੰਦਗੀ ਦੇ ਵਿੱਚ ਰਾਤ ਯਾਰ ਮੇਰੇ ਤੋਂ ਵਿਆਹ ਤੇ ਨਹੀਂ ਜਾ ਹੋਇਆ, ਪਾਰਟੀ ਸੀਗੀ ਤੇ ਕਿਉਂਕਿ ਟਰਾਲੀਆਂ ਧੁੱਸ ਗਈਆਂ, ਟਰਾਲੀਆਂ ਧੁਸੀਆਂ ਤੇ ਹਨੇਰਾ ਹੋ ਗਿਆ, ਕੱਢਦਿਆਂ ਨੂੰ ਹਨੇਰਾ ਹੋ ਗਿਆ, ਫਿਰ ਮੇਰਾ ਮਨ ਹੀ ਨਹੀਂ ਕਰਿਆ। ਇੱਕ ਤਾਂ ਸਿਆਲਾਂ ਦੇ ਵਿੱਚ ਨਾ ਕੱਪੜੇ ਲਾਹ ਕੇ ਬਦਲਣੇ ਬੜੇ ਔਖੇ ਲੱਗਦੇ ਆ, ਕਿ ਛੱਡ ਪਰਾਂ ਹੁਣ ਕੀ ਕਰਨਾ, ਇਹ ਗੱਲ। ਨੌ ਵੱਜ ਗਏ ਸੀ ਟਰਾਲੀਆਂ ਕੱਢਦੇ ਨੂੰ ਨਾ, ਕਿ ਨੌ ਵਜੇ ਤੋਂ ਬਾਅਦ ਫਿਰ ਤਿਆਰ ਸ਼ਿਆਰ ਹੋਣਾ ਸੀ, ਫੇਰ ਵਿਆਹ ਤੇ ਜਾ ਆਉਣਾ ਸੀਗਾ, ਤਾਂ ਆਪਾਂ ਕੈਂਸਲ ਹੀ ਕਰਤਾ ਵੀ ਹੁਣ ਕਿ ਨੌ ਖੱਤੇ 'ਚ ਹੀ ਵੱਜ ਗਏ ਟਰਾਲੀਆਂ ਕੱਢਦਿਆਂ ਉਹਦੇ ਚੱਕਰ ਦੇ ਵਿੱਚ। ਤੇ ਹੁਣ ਅੱਜ ਦੇਖਦੇ ਹਾਂ, ਅੱਜ ਕੰਪਨੀ ਦੀ ਗ੍ਰੇਡਿੰਗ ਸ਼ੁਰੂ ਕਰਨੀ ਆ, ਕੰਪਨੀ ਦਾ ਬਾਰਦਾਨਾ ਲੈ ਕੇ ਆਉਣਾ ਜਾ ਕੇ ਫੇਰ ਦੇਖਦੇ। ਸਾਨੂੰ ਕੰਮ ਵਾਲੇ ਬੰਦੇ ਵੀ ਨਾ ਸਾਡੇ ਵਰਗੇ ਜਿੱਲੇ ਮਿਲਦੇ ਹੁੰਦੇ ਆ। ਸਾਡੇ ਰੰਗ ਵਾਲੇ ਆ, ਇਹ ਵਿਚਾਰੇ ਇੱਕ ਦਿਨ ਆਉਂਦੇ ਆ, ਦੋ ਦਿਨ ਛੁੱਟੀ ਕਰ ਲੈਂਦੇ ਆ। ਹੁਣ ਹਜੇ ਤੱਕ ਇਹਨਾਂ ਤੋਂ ਆਹੀ ਚਾਦਰਾਂ ਨਹੀਂ ਪੂਰੀਆਂ ਹੋਈਆਂ। ਪਰ ਉਹ ਸ਼ੈੱਡ ਸੋਹਣਾ ਲੱਗਣ ਲੱਗ ਗਿਆ, ਨੀਲਾ ਨੀਲਾ ਵਧੀਆ ਐਂ ਲੱਗਣ ਲੱਗ ਗਿਆ ਨਾ ਜਿਵੇਂ ਲੋਹੇ ਦੀਆਂ ਚਾਦਰਾਂ ਹੁੰਦੀਆਂ। ਦੇਖ ਲਾ, ਬੈਲਟ ਨਹੀਂ ਲੱਭਦੀ ਆਲੂ ਵਾਲੀ ਮਸ਼ੀਨ ਦੀ। ਅੱਜ ਗ੍ਰੇਡਰ ਕੰਪਨੀ ਲਈ ਚਲਾਉਣਾ, ਸੱਠ ਐਮ ਐਮ ਦੀ ਬੈਲਟ ਪਾਉਣੀ ਆ ਤੇ ਹੁਣ ਬੈਲਟਾਂ ਨਹੀਂ ਲੱਭਦੀਆਂ, ਪਤਾ ਨਹੀਂ ਕਿੱਥੇ ਰੱਖੀਆਂ ਹੋਈਆਂ, ਸਮਝੋ ਪਰੇ। ਬੰਦੇ ਨਾ ਸਮਾਨ ਖਿਲਾਰ ਖਿਲਾਰ ਕੇ ਸੁੱਟ ਦਿੰਦੇ ਆ ਬਸ।
ਹਾਂ, ਇੱਥੇ ਬੈਠੀ ਆ, ਆਦੇ ਰੋਟੀ ਖਾ ਕੇ ਆ ਗਈ ਇੱਧਰੋਂ। ਸੂਣ ਵਾਲੀ ਆ ਇਹ, ਬੱਚੇ ਦਊਗੀ ਹੁਣ ਅੱਗੇ। ਪਹਿਲਾਂ ਵਾਲੇ ਵੀ ਹੈਗੇ ਆ ਇਹਦੇ। ਇੱਥੇ ਘਰੇ ਵੀ ਆਪਣੇ ਬਹੁਤ ਬਿੱਲੀਆਂ ਨੇ, ਚਾਰ ਪੰਜ ਬਿੱਲੀਆਂ ਨੇ ਆਪਣੇ, ਤੇ ਇੱਥੇ ਵੀ ਫਾਰਮ ਤੇ ਵੀ ਹੈਗੇ, ਕਿੰਨੀਆਂ ਹੀ ਆ ਇੱਥੇ ਵੀ। ਲਓ ਜੀ, ਹੁਣ ਚੱਲੇ ਆ ਸੁਧਾਰ ਨੂੰ ਗਡਾਊਨ ਚ ਕੰਪਨੀ ਵਾਲਿਆਂ ਦੇ, ਉੱਥੋਂ ਬਾਰਦਾਨਾ ਚੱਕ ਕੇ ਲਿਆਉਣਾ, ਫੇਰ ਕੰਪਨੀ ਦੀ ਗ੍ਰੇਡਿੰਗ ਸ਼ੁਰੂ ਹੋਣੀ। ਇਹ ਕੰਪਨੀ ਦਾ ਗਡਾਊਨ ਆ, ਇਹ ਕੰਪਨੀ ਦੀ ਮਸ਼ੀਨ ਲੱਗੀ ਆ। ਪਹਿਲਾਂ ਦੋ ਹਜ਼ਾਰ ਜਦੋਂ ਚਾਰ ਪੰਜ ਦੇ ਵਿੱਚ ਨਾ ਇਹੀ ਮਸ਼ੀਨਾਂ ਦੇਖ ਦੇਖ ਕੇ ਹੈਰਾਨੀ ਹੁੰਦੀ ਹੁੰਦੀ ਸੀ ਯਾਰ ਵੀ ਕਿੰਨੀਆਂ ਸੋਹਣੀਆਂ ਮਸ਼ੀਨਾਂ ਨੇ ਨਾ, ਆਲੂਆਂ ਦਾ ਛਾਂਟੀ ਹੋ ਜਾਂਦੀ ਆ, ਸਾਰਾ ਕੁਛ ਹੋ ਜਾਂਦਾ ਨਾ। ਕੀ ਪਤਾ ਨਹੀਂ ਵੀ ਆਪਾਂ ਵੀ ਸਾਡੇ ਕੋਲ ਵੀ ਇਹ ਮਸ਼ੀਨਾਂ ਕਦੋਂ ਆਉਣਗੀਆਂ, ਪਰ ਵਾਹਿਗੁਰੂ ਨੇ ਦੇਖ ਲਓ ਚਾਹਿਆ ਕਿ ਸਾਰੀਆਂ ਮਸ਼ੀਨਾਂ ਕੋਲੇ ਆ। ਇਹ ਤਾਂ ਹੁਣ ਇਹਨਾਂ ਨਵੀਂ ਲਈ ਹੋਈ ਆ ਕਿ ਕਿ ਆਹ ਇੱਕ ਇੱਕ ਮੋਟਰ ਤੋਂ ਹੀ ਦੋਨੇ ਚੀਜ਼ਾਂ ਚੱਲਦੀਆਂ ਕਰੀਆਂ ਹੋਈਆਂ। ਆਪਣੇ ਨਹੀਂ ਐਵੇਂ ਹੈਗਾ, ਆਪਣੇ ਤਾਂ ਇੱਕ ਇਕੱਲੀ ਇਕੱਲੀ ਮੋਟਰ ਲੱਗੀ। ਉੱਚੀ ਵੀ ਬੜੀ ਆ, ਇੱਥੇ ਬੰਦਾ ਖੜ੍ਹ। ਉਹੀ ਆਪਣੇ ਵਾਲੀ ਕੰਪਨੀ ਦੀ ਆ, ਕਿਉਂਕਿ ਇਹਨਾਂ ਇਹ ਉਹਨਾਂ ਤੋਂ ਹੀ ਲੈਂਦੇ ਆ ਸ਼ੁਰੂ ਤੋਂ ਐਫ ਏ ਦੇ। ਲਓ ਜੀ, ਭਰ ਗਈ ਗੱਡੀ ਆਪਣੀ, ਬਾਰਾਂ ਪਲੰਦੇ ਲੈਣੇ ਲੈ ਲਏ ਤੇ ਨਾਲ ਅੱਜ ਨੋਟ ਵੀ ਮਿਲ ਗਏ। ਚੱਕੋ, ਕਿੰਨੀਆਂ ਕਿੰਨੀਆਂ ਗੁੱਟੀਆਂ ਚਾਹੀਦੀਆਂ ਤੁਹਾਨੂੰ ਦੱਸੋ। ਕਿਹੜੇ ਵੀਰ ਨੂੰ ਲੋੜ ਆ, ਪੈਸਿਆਂ ਦੀ ਕਮੀ ਨਹੀਂ ਹੈ ਪੈਸਿਆਂ ਦੀ। ਚੱਕੋ, ਅਲੱਗ ਅਲੱਗ ਰੰਗ ਦੇ ਨੋਟ, ਲਾਲ, ਚਿੱਟੇ, ਨੀਲੇ, ਪੀਲੇ। ਹਾਂਜੀ, ਅੱਜ ਲੇਜ਼ਰ ਕਰਾਹ ਵੀ ਕੱਢ ਲਿਆ, ਸੈਟਿੰਗ ਸ਼ੂਟਿੰਗ ਜੀ ਕਰਦੇ ਆਂ ਇਹਦੀ। ਇਹ ਆਪਣੀ ਅੱਠ ਫੁੱਟੀ ਬਾਕਟ ਆ, ਲੇਜ਼ਰ ਸਿਸਟਮ ਤਾਂ ਪੁਰਾਣਾ ਹੀ ਆ ਆਪਣੇ ਕੋਲ। ਇਹ ਅੱਠ ਫੁੱਟੀ ਬਾਕਟ ਲਈ ਸੀਗੀ ਪਿਛਲੇ ਤੋਂ ਪਿਛਲੇ ਸਾਲ, ਤੇ ਨਹੀਂ ਉਦੋਂ ਪਹਿਲਾਂ ਆਪਣੇ ਕੋਲੇ ਦੋ ਹਜ਼ਾਰ ਚਾਰ ਮਾਡਲ, ਦੋ ਹਜ਼ਾਰ ਚਾਰ ਪੰਜ ਚ ਲਿਆ ਸੀਗਾ ਗ੍ਰੇਡਰ, ਟੌਪਕੌਨ ਦਾ ਹੁੰਦਾ ਸੀ ਉਹ, ਉਹ ਲਿਆ ਸੀ ਆਪਾਂ। ਉਹ ਬਹੁਤ ਸਾਲ ਲਗਾਤਾਰ ਚਲਾਇਆ। ਫਿਰ ਹੁਣ ਨਾ ਪਲਾਉ ਲਾਉਣ ਨਾਲ ਜਿਹੜਾ ਬੰਨੇ ਦਾ ਘੇੜਾ ਹੁੰਦਾ, ਉਹ ਸਾਈਡ ਤੋਂ ਹੋ ਜਾਂਦੀ ਸੀ ਉੱਚੀ, ਉੱਚਾ ਨਾ। ਉੱਥੇ ਉਹ ਜਿਹੜੇ ਜੜੁੱਤ ਟਾਇਰ ਸੀ ਉਹ ਨਾਲ ਹੀ ਉਵੇਂ ਉੱਚੇ ਹੋ ਜਾਂਦੇ ਸੀ, ਤੇ ਤਾਂ ਆਹ ਅੱਗੜ ਪਿੱਛੜ ਟਾਇਰ ਤਾਂ ਲਏ ਸੀਗੇ ਆਪਾਂ ਵੀ ਇਹਦੇ ਨਾਲ ਨਾ ਟਾਇਰ ਉੱਚਾ ਨੀਵਾਂ ਹੋ ਜਾਂਦਾ ਵੀ ਫੇਰ ਕੋਈ ਫਰਕ ਨਹੀਂ ਪੈਂਦਾ। ਤੇ ਇਹ ਲੇਜ਼ਰ ਕਰਾਹ ਚੱਲਦਾ ਵਧੀਆ, ਇਹ ਅੱਠ ਫੁੱਟਾ ਵਾ, ਇਹ ਤਰਵੰਜਾ ਦਸ ਝੋਟਾ ਇਹੀ ਚਲਾਉਂਦਾ, ਇਹ 'ਤੇ ਹੀ ਚੱਲਦਾ ਰਹਿੰਦਾ ਹਮੇਸ਼ਾ, ਬਸ ਇਹ ਨਹੀਂ ਚਲਾਈ ਜਾਣਾ, ਬਸ ਇਹਦੀ ਇਹੀ ਡਿਊਟੀ ਹੈ ਇਹ ਤਰਵੰਜਾ ਦਸ ਦੀ। ਸਾਰੇ ਖੱਤੇ 'ਚ ਆਪਾਂ ਲੇਜ਼ਰ ਕਰਾਹ ਕਰਕੇ ਹੀ ਲਾਉਣਾ ਵਾ।
ਉਹ ਜਿਹੜਾ ਛਤਰੀ ਤੇ ਲਿਖਿਆ ਹੋਇਆ ਨਾ, ਉਹ ਕਿਸੇ ਗੋਰੇ ਦੀ ਕਾਪੀ ਕਰਿਆ ਸੀ, ਕਿਸੇ ਗੋਰੇ ਦੇ ਟਰੈਕਟਰ ਤੇ ਲਿਖਿਆ ਹੋਇਆ ਸੀ। ਮੈਂ ਵੀਡੀਓ ਦੇਖਦਾ ਰਹਿੰਦਾ, Don't touch my John Deere. ਉਹਨੇ ਐਵੇਂ ਹੀ ਬਣਾਇਆ ਹੋਇਆ ਸੀਗਾ ਸਾਰਾ ਕੁਝ ਤੇ ਬਹੁਤ ਸਾਲ ਹੋ ਗਏ ਲਿਖੇ ਨੂੰ ਇਹਨੂੰ। ਵਿੱਚ ਪੈਣਾ ਵਾ, ਇਹ ਤਾਂ ਉੱਪਰ ਲੱਗੂਗਾ ਚਿੱਟਾ ਕੱਢ ਵਿੱਚੋਂ।
ਲਿਖਣ ਵਾਲਾ।
ਹਾਂ, ਉਹ ਵਿੱਚ ਪੈਣਾ ਵਾ। ਇਹ ਤਾਂ ਇਹ ਤਾਂ ਬੋਰੀ ਸਿਊਏ ਦੇ ਨਾਲ ਸਿਉਣਾ ਵਾ, ਉਹ ਵਿੱਚ ਪਾਉਣਾ ਵਾ। ਹਜੇ ਤਾਂ ਬੋਰੀ ਤੇ ਵੀ ਲਿਖਣਾ, ਮੈਂ ਤੈਨੂੰ ਉਹ ਲਿਆ ਕੇ ਦਿੰਦਾ ਸਕੈਚ ਜਿਹਾ, ਜਾਂ ਪੈਨ ਨਾਲ ਹੀ ਲਿਖਿਆ ਜਾਂਦਾ ਤਾਂ ਪੈਨ ਨਾਲ ਹੀ ਲਿਖ ਦੇ। ਆਹ ਕੱਢ ਚਿੱਟੀ ਪਰਚੀ, ਆਹ ਦੇ ਇਹਨੂੰ ਬੁੱਧੀ ਨੂੰ। ਇੱਕ ਇੱਕ ਪਰਚੀ ਹਰੇਕ ਤੇ ਲੱਗਣਾ ਵਾ। ਹਾਂ, ਆਹ ਵਿੱਚ ਪੈਣੀ ਆ। ਉਹ ਬੋਰੀ ਵੀ ਲਿਆ ਚੱਕ ਕੇ ਖਾਲੀ, ਆਹ ਜਿਹੜਾ ਨਵਾਂ ਬੋਰੀ ਆ। ਆਹ ਦੇਖੋ ਵੀਰੇ, ਇਹਦੇ ਉੱਤੇ ਇੱਥੇ ਆਈਡੀ ਹੁੰਦੀ ਆ, ਯਾਨੀ ਕਿ ਇੱਥੇ ਪਹਿਲੇ ਨੰਬਰ ਤੇ ਹੈਗਾ ਜਿਹੜਾ ਵੈਰਾਈਟੀ ਆ ਉਹਦਾ ਕੋਡ, ਫਿਰ ਆਈਡੀ, ਫਿਰ ਗ੍ਰੇਡ, ਫਿਰ ਅਰਫਾ ਜਨਰੇਸ਼ਨ। ਇਹ ਨਾਲੇ ਵਿੱਚ ਵੀ ਪਰਚੀ ਪੈਣੀ ਆ ਤੇ ਬੈਗ ਦੇ ਥੱਲੇ ਵੀ ਲਿਖਿਆ ਜਾਣਾ। ਉਹਦੇ ਆ ਬੈਗ ਦੇ ਥੱਲੇ ਪਰਚੀ ਲੱਗੀ ਹੋਊਗੀ। ਉਹ ਇਹ ਨਹੀਂ, ਦੂਜਾ ਲੈ ਕੇ ਆ ਜਿਹਦੇ ਤੇ ਪਰਚੀ ਲੱਗਿਆ, ਇਹਦਾ ਪਰਚੀ ਲਿਖਿਆ ਹੋਇਆ ਮੈਨੂੰ ਲੱਗਦਾ। ਪੈਨ ਲੈ ਕੇ ਆ ਬਿਜਨ। ਆ ਦੇ ਇੱਥੇ ਤਾਂ ਪਹਿਲੇ ਨੰਬਰ ਤੇ ਚੌਵੀ ਪੈ ਜਾਣਾ, ਚਾਰ ਪਾ ਦੀ ਦੋ ਹਜ਼ਾਰ ਚੌਵੀ ਹੈ ਨਾ। ਇੱਥੇ ਪੰਜਾਹ ਛੱਤੀ, ਇੱਥੇ ਪੰਜਾਹ ਉਹ ਆਪਣੀ ਆਈਡੀ ਪੈ ਜਾਣੀ, ਇੱਥੇ ਏ ਫੋਰ ਪੈਣਾ ਵਾ, ਇੱਥੇ ਥੱਲੇ ਐਚ। ਹਾਂ, ਆਹ ਤੇ ਮੈਂ ਤੁਹਾਨੂੰ ਦੱਸਦਾ, ਤੂੰ ਪੈਨ ਮੰਗਾ, ਮੈਂ ਤੈਨੂੰ ਦੱਸਦਾ। ਇਹ ਆਈਡੀ ਤੇ ਲਿਖਣ ਦਾ ਮਤਲਬ ਇਹ ਹੋ ਜਾਂਦਾ ਕਿ ਜਿਹੜੇ ਵੀਰ ਨਹੀਂ ਕੰਪਨੀ ਦਾ ਜਿਨ੍ਹਾਂ ਨੇ ਕੰਮ ਨਹੀਂ ਕਰਦੇ, ਮੈਂ ਉਹਨਾਂ ਲਈ ਦੱਸ ਰਿਹਾ, ਜਿਹੜੇ ਕਰਦੇ ਆ ਚਲੋ ਉਹਨਾਂ ਨੂੰ ਤਾਂ ਪਤਾ ਹੀ ਆ। ਇਹ ਨੰਬਰ ਵੀਰੇ ਜਿਹੜੇ ਵੀ ਕਿਸਾਨ ਵੀਰ ਕੋਲ ਜਾਊਗਾ ਹਨਾ, ਜਿਵੇਂ ਆਪਣੀ ਆਈਡੀ ਜਾਵੇ ਜਾਂ ਕਿਸੇ ਦੀ ਵੀ ਜਾਂਦੀ ਆ, ਜਿਹੜੇ ਵੀ ਕਿਸਾਨ ਵੀਰ ਕੋਲ ਜਾਊਗੀ, ਜਦੋਂ ਅਗਲੀ ਵਾਰ ਪੱਟਣ ਤੱਕ ਦੀ ਜ਼ਿੰਮੇਵਾਰੀ ਆਪਣੀ ਆ, ਬਿਜਾਈ ਤੱਕ ਦੀ। ਜੇ ਕੋਈ ਆਲੂ ਚੋਂ ਵਾਇਰਸ ਆ ਗਿਆ ਜਾਂ ਮਿਕਸਿੰਗ ਆਉਂਦੀ ਆ, ਸਾਰੀ ਜ਼ਿੰਮੇਵਾਰੀ ਵੀਰੇ ਆਪਣੀ ਹੁੰਦੀ ਆ ਆਲੂ ਦੀ। ਰੱਖ ਰੱਖ ਲੈ ਇੱਥੇ, ਮੈਂ ਦੱਸ ਦਿੰਦਾ।
यही नहीं पचास
ਹਾਂ, ਪੰਜਾਹ ਚ ਉੱਪਰ ਚਾਰ ਹੋ ਗਿਆ, ਪੰਜਾਹ ਛੱਤੀ ਹੋ ਗਿਆ। ਹਾਂ, ਚਾਰ ਪੰਜਾਹ ਛੱਤੀ, ਪੰਜਾਹ ਸਤਾਨਵੇਂ, ਹਾਂ, ਗ੍ਰੇਡ ਏ ਫੋਰ ਤੇ ਐਚ, ਬਸ ਬਸ ਇਹੀ ਲਿਖਣਾ, ਐਵੇਂ ਹੀ ਪਰਚੀ ਤੇ ਲਿਖਣਾ ਉਹਦੇ ਤੇ ਜਿਹੜੀ ਵਿੱਚ ਪਾਉਣੀ ਆ ਬਸ।
ਜਿਹੜਾ ਏ ਵਨ ਆ, ਜਿਹੜਾ ਗੋਲੀ ਨਿਕਲਦਾ ਉਹ ਤੇ ਏ ਵਨ ਲਿਖਣਾ ਵਾ, ਠੀਕ ਆ? ਏ ਫੋਰ ਦੀ ਜਗ੍ਹਾ ਏ ਵਨ ਕਰਦੀ ਬਸ। ਹਾਂਜੀ ਵੀਰੇ, ਅੱਜ ਹੋ ਗਿਆ ਸ਼ੁਰੂ ਕੰਪਨੀ ਦਾ ਐਲ ਆਰ। ਤੇ ਇਹ ਹੈਗਾ ਜੀ ਥ੍ਰੀ ਆਪਣਾ। ਤੇ ਆਹ ਬੈਗ ਇਹਨਾਂ ਨੇ ਐਤਕੀ ਕੰਪਨੀ ਵਾਲਿਆਂ ਨੇ ਆਪਦੇ ਬੈਗ ਬਣਾਏ ਆ, ਕਿਉਂਕਿ ਇਹਦੇ ਥੱਲੇ ਇਹਨਾਂ ਨੇ ਆਪਦਾ ਟੈਗ ਟੁਗ ਲਵਾਇਆ, ਫਿਰ ਉਹ ਤੇ ਬੋਰੀ ਲਿਖੀ ਜਾਂਦੀ ਹੈ। ਸ਼ੁਰੂ ਹੋ ਗਿਆ ਸਾਰਾ। ਇਹਨਾਂ ਦੀ ਛਾਂਟੀ ਏ ਫੋਰ ਬਣ ਰਿਹਾ ਵਾ, ਆਹ ਸਮਾਨ ਇਹ ਏ ਫੋਰ, ਇਹ ਉਸ ਤੋਂ ਵੱਡਾ ਏ ਫੋਰ ਤੋਂ। ਹੁਣ ਜਾਣਾ ਆਪਾਂ ਜਗਰਾਉਂ ਨੂੰ, ਉਥੋਂ ਸੇਬਾ ਚੱਕ ਕੇ ਲਿਆਉਣਾ, ਕਿਉਂਕਿ ਜਿਹੜੀ ਇਹਨਾਂ ਦੀ ਸਿਲਾਈ ਆ ਨਾ ਸਾਰੀ ਸੇਬੇ ਨਾਲ ਆਉਣੀ ਆ। ਨਹੀਂ ਦੂਜਾ ਤਾਂ ਸੀਗਾ ਆਪਣੇ ਕੋਲੇ। ਸੇਬਾ ਲਿਆਉਂਦੇ ਆ, ਨਾਲੇ ਲਿਆਉਂਦੇ ਆ ਦੂਜੀ ਸੂਤੜੀ ਚੱਕ ਕੇ, ਫੇਰ ਮੁੜਦੇ ਆ। ਅੱਜ ਤਾਂ ਪੂਰਾ ਜ਼ੋਰ ਚੱਲਦਾ ਕੰਮ ਦਾ। ਵਧੀਆ ਇਦਾਂ ਹੀ ਰਵੇ ਵਾਹਿਗੁਰੂ, ਸਾਰੇ ਵੀਰਾਂ ਦਾ ਇਦਾਂ ਹੀ ਕੰਮ ਚੱਲਦਾ ਰਵੇ, ਜ਼ੋਰ ਵਾਲਾ ਹੀ ਹੋਵੇ। ਲਓ ਜੀ, ਆਪਾਂ ਲੈ ਆਏ ਬਾਹਰ ਸੇਬਾ ਤੇ ਪਲਾਸਟਿਕ ਦਾ ਧਾਗਾ। ਸੇਬਾ ਪਿਆ ਆਪਾਂ ਨੂੰ ਸਾਢੇ ਬਹੱਤਰ ਰੁਪਈਏ ਤੇ ਆਪਣਾ ਦੂਜਾ ਪਿਆ ਵਾ ਪਲਾਸਟਿਕ ਦਾ ਧਾਗਾ ਪਿਆ ਵਾ ਬਵੰਜਾ ਰੁਪਏ ਕਿੱਲੋ। एक उरे रख दे यहाँ पे, एक यहाँ पे रख दे, बाकी सारा अंदर ले जा। एक यहाँ पे रख दे उतार के। हाँ, ਇੱਕ ਇੱਥੇ ਰੱਖ ਦੇ ਬਸ, ਬਾਕੀ ਸਾਰਾ ਉੱਥੇ ਅੰਦਰ ਰਖਾ ਕੇ ਪਿੱਤਰ ਕੋਲ। ਗੁਗਨੀ ਬਾਈ, ਤੂੰ ਕਿੱਧਰ ਚੱਲਿਆ? ਟਰਾਲੀ ਲੈ ਕੇ ਜਾਣਾ? ਲੈ ਜਾ। ਉਧਰ ਚਗਾਈ ਵਧੀਆ ਹੋ ਗਈ ਸਾਰੀ।
ਕਿੱਥੇ ਆ ਬੰਦੇ? ਭੇਜ ਦੇ ਫਿਰ ਨਾਲ। ਨਹੀਂ ਨਹੀਂ, ਬੰਦੇ ਉਰੇ ਆ, ਫੱਟਾ ਖੱਤੇ 'ਚ ਹੀ ਆ ਉੱਥੇ। ਆਹੋ, ਲੈ ਜਾ ਬੰਦੇ। ਇੱਥੇ ਆਪਣੀ ਨਵੀਂ ਲੇਬਰ ਆ ਗਈ ਆ, ਜਿਹੜਾ ਦੀਪੇ ਵੀਰੇ ਨੇ ਭੇਜਿਆ ਬੰਦੇ। ਦੀਪੇ ਵੀਰੇ ਦਾ ਹੀ ਟਰੈਕਟਰ ਆ, ਦੀਪੇ ਵੀਰੇ ਦੀਆਂ ਕੜਾਹੀਆਂ ਨੇ, ਕੜਾਈਏ ਵੀ ਦੀਪੇ ਵੀਰੇ ਦੇ ਵੀ ਆ, ਬੰਦੇ ਵੀ ਦੀਪੇ ਵੀਰੇ ਦੇ ਆ, ਟਰੈਕਟਰ ਵੀ ਵੀਰੇ ਦਾ ਹੀ ਆ, ਸਾਰਾ ਕੁਝ ਵੀਰੇ ਨੇ। ਵੀਰੇ ਨਹੀਂ ਆਫਤ ਦੇ ਆ ਬੰਦੇ ਬੰਦੇ ਸਾਰਾ ਕੁਝ। ਮੈਂ ਲੋ ਝਾੜ ਤਾਂ ਪੂਰਾ ਵਧੀਆ, ਸਾਈਜ਼ ਉੱਡਾ ਬਾਹਲਾ ਨਜਾਇਜ਼ ਵੱਡਾ ਨਹੀਂ ਕਹਿ ਸਕਦੇ, ਠੀਕ ਆ। ਹਾਂ, ਚੱਲੀ ਜਾਂਦਾ। ਹਾਂਜੀ, ਅੱਜ ਲੇਬਰ ਇੱਥੇ ਆ ਕੇ ਲੱਗ ਗਈ ਐਲ ਆਰ ਪੱਟਣ ਤੇ ਠੀਕ ਆ, ਵਧੀਆ ਸਾਈਜ਼ ਬਣਿਆ ਇਹਦਾ ਵੀ। ਚੱਲਦੀ ਆ ਚੁਗਾਈ ਦਾ ਕੰਮ। ਪਹਿਲਾਂ ਅੱਜ ਚੁਗੇ ਸੀਗੇ ਖੇਤ ਵਾਹ ਕੇ ਸਾਰੇ ਜਿੰਨੇ ਇਹਨਾਂ ਨੇ ਪੱਟੇ ਸੀਗੇ, ਤੇ ਫਿਰ ਉਸ ਤੋਂ ਬਾਅਦ ਉਹ ਕੀਤਾ ਵਾ। ਸੰਤੋਸ਼, ਓ ਸੰਤੋਸ਼, ਉਰੇ ਆ। ਤੇ ਇੱਕ ਗੱਲ ਇਹ ਸੀਗੀ ਕਿ ਜਿਵੇਂ ਆਪਣੇ ਜੱਟਾਂ ਦੇ ਮੁੰਡਿਆਂ ਨੂੰ ਜਾਂ ਸਾਰਿਆਂ ਨੂੰ ਗਲਤੀ ਦਿਖਾਇਆ ਜਾਂਦਾ, ਇੱਕ ਰੀਲਾਂ ਤੇ ਵੀ ਆਪਣੇ ਗਲਤ ਦਿਖਾਉਣ ਦਾ ਚੱਲ ਪਿਆ ਵੀ ਕੋਈ ਕਾਲਾ ਮਾਲ ਖਾਂਦਾ, ਕੋਈ ਕੁਛ ਖਾਂਦਾ, ਹਨਾ। ਉਹ ਚੀਜ਼ਾਂ ਦਾ ਕੋਈ ਨਹੀਂ ਯਾਰ ਵੀਰੇ ਕਰਦਾ, ਉਹ ਸਿਰਫ ਇੱਕ ਦਿਖਾਵੇ ਲਈ ਪਤਾ ਨਹੀਂ ਕਿਉਂ ਕਰਦੇ ਰਹਿੰਦੇ ਆ ਉਹਦਿਆਂ ਤੇ, ਇੰਸਟਾਗ੍ਰਾਮ ਤੇ ਰੀਲਾਂ ਤੇ ਵੀ ਕੀ ਚੀਜ਼ਾਂ ਚਾਹੀਦੀਆਂ ਹਨਾ, ਕਿ ਜਿਹੜੀਆਂ ਇਹ ਚੀਜ਼ਾਂ ਕਰਦੇ ਰਹਿੰਦੇ ਆ ਲੋਕ। ਤੇ ਯਾਰ ਵੀ ਮੈਂ ਜਿੰਨੀ ਮੇਰੀ ਨਿਗਾਹ ਦੇ ਵਿੱਚ ਆ, ਮੈਂ ਤਾਂ ਦੇਖਿਆ ਨਹੀਂ ਕਦੇ ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਕਿ ਨਾਰਮਲ ਲਾਈਫ ਵਧੀਆ ਆਪਦਾ ਕੰਮ ਕਰਦੇ ਆ ਸਾਰੇ ਜਾਣੇ। ਮੇਰੇ ਨਾਲ ਹੁਣ ਕਿੰਨੇ ਵੀਰ ਗੱਲਾਂ ਕਰਦੇ ਆ ਯਾਰ, ਸਾਰਿਆਂ ਨੂੰ ਕੰਮ ਦੇ ਸ਼ੌਂਕ ਆ, ਕਿਸੇ ਨੂੰ ਹਥਿਆਰਾਂ ਦਾ ਨਹੀਂ, ਕਿਸੇ ਨੂੰ ਦਾਰੂਆਂ ਦਾ ਨਹੀਂ, ਕਿਸੇ ਨੂੰ ਹੋਰ ਕੋਈ ਚੀਜ਼ਾਂ ਦਾ ਨਹੀਂ, ਹਨਾ। ਵਧੀਆ ਕੰਮ ਕਰਦੇ ਆ, ਹੋਰ ਕੀ ਚਾਹੀਦਾ ਦੱਸੋ। ਇੱਕ ਨਾ ਯਾਰ ਮੈਂ ਕਈ ਵੀਰਾਂ ਦੀਆਂ ਰੀਲਾਂ ਦੇਖਦਾ ਹਨਾ, ਕਿ ਚਲੋ ਮੈਂ ਇਹ ਨਹੀਂ ਗੱਲ ਕਰਦਾ ਕਿ ਆਪ ਆਉਂਦੀਆਂ ਨੇ ਆਉਂਦੀਆਂ ਨੇ ਕਿਹਾ ਹੋਇਆ ਕਿ ਕਈ ਵੀਰਾਂ ਦੀਆਂ ਰੀਲਾਂ ਦੇਖਦਾ ਨਾ ਕਿ ਜ਼ਿਆਦਾਤਰ ਵੀਰ ਨਾ ਕੈਨੇਡਾ ਨੂੰ ਜਾਂ ਬਾਹਰ ਮਾੜਾ ਹੀ ਬੋਲਦੇ ਆ ਹਨਾ। ਕਿ ਯਾਰ ਵੀਰੇ ਦੇਖੋ ਵੀ ਪਹਿਲਾਂ ਤਾਂ ਆਪਾਂ ਪ੍ਰਸ਼ਾਦ ਸੁੱਖਦੇ ਆ ਨਾ, ਸੁੱਖਾਂ ਸੁੱਖਦੇ ਆ ਵੀ ਹਾਂ ਸਾਡਾ ਬਾਹਰਲਾ ਵੀ ਵੀਜ਼ਾ ਲੱਗ ਜਾਵੇ। ਜਿੱਦਣ ਵੀਜ਼ਾ ਆਉਂਦਾ ਉੱਦਣ ਵੀ ਸਾਰੀ ਫੈਮਿਲੀ ਕਿੰਨੀ ਖੁਸ਼ ਹੁੰਦੀ ਹੋਊ ਵੀ ਲੈ ਵੀ ਭਾਈ ਸਾਡੇ ਮੁੰਡੇ ਦਾ ਵੀਜ਼ਾ ਆ ਗਿਆ ਹਨਾ। ਫਿਰ ਆਪਾਂ ਆਪਦੇ ਮਨ 'ਚ ਸੋਚ ਕੇ ਆਉਂਦਾ ਨਹੀਂ ਵੀ ਆਪਾਂ ਬਾਹਰ ਜਾ ਕੇ ਆਹ ਕੰਮ ਕਰਨਾ, ਆਹ ਕੰਮ ਕਰਨਾ। ਫਿਰ ਬਾਹਰ ਜਾਣ ਸਾਰ ਵੀਰੇ ਢੇਰੀ ਕਿਉਂ ਢਾਹ ਜਾਂਦੇ ਆਪਾਂ? ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਕਿ ਬਾਹਰ ਜਾ ਕੇ ਜਦੀ ਮਾੜਾ ਬੋਲਣਾ, ਫਿਰ ਤਾਂ ਪਹਿਲਾਂ ਹੀ ਨਾ ਸੁੱਖਾਂ ਸੁੱਖੋ, ਪਹਿਲਾਂ ਹੀ ਨਾ ਜਹਾਜ਼ ਚੜਾਵੋ।
ਤੇ ਇਹ ਚੀਜ਼ਾਂ ਦੇ ਵਿੱਚ ਵੀਰੇ ਦੇਖੋ, ਜਿਹੜੇ ਵੀਰ ਨਾ ਵੀਰੇ ਆਪਣੇ ਮਿਡਲ ਕਲਾਸ ਫੈਮਲੀਆਂ ਦੇ ਵਿੱਚ ਤਾਂ ਐਵੇਂ ਆ ਵੀ ਜਿਹੜੇ ਵੀਰ ਹੁਣ ਕੰਮ ਕਰਨ ਲਈ ਉੱਥੇ ਜਾਂਦੇ ਆ ਉਹ ਵਧੀਆ ਵਾ ਕਿ ਠੀਕ ਨਹੀਂ, ਠੀਕ ਆ ਆਪਦਾ ਜਾਂਦੇ ਆ ਯਾਰ, ਜਿਨ੍ਹਾਂ ਦੇ ਜਿਨ੍ਹਾਂ ਦਾ ਉਰੇ ਨਹੀਂ ਹੱਥ ਬਸ ਚੱਲਦਾ ਵੀਰੇ, ਉਹ ਉੱਥੇ ਮਿਹਨਤ ਕਰਕੇ ਆਪਦਾ ਢਿੱਡ ਭਰ ਸਕਦੇ ਆ, ਮਗਰ ਆਪਦੀ ਗਰੀਬੀ ਚੱਕਦੇ ਆ ਜਦੋਂ ਕੰਮ ਮਿਲਣਾ ਸ਼ੁਰੂ ਹੋ ਜਾਂਦਾ, ਹਨਾ। ਤੇ ਹੁਣ ਵੀਰੇ ਇੱਕ ਗੱਲ ਇਹ ਵੀ ਆਉਂਦੀ ਨਾ ਕਿ ਆਪਾਂ ਪਲੱਸ ਟੂ ਕਰਕੇ, ਆਪਾਂ ਇੱਥੋਂ ਤਾਂ ਪਲੱਸ ਟੂ ਕਰੀ ਹੋਈ ਆ, ਹਨਾ, ਉੱਥੇ ਜਾ ਕੇ ਆਪਾਂ ਆਪਾਂ ਨੂੰ ਕੁਰਸੀਆਂ ਤੇ ਕੌਣ ਬਿਠਾ ਦੂਗਾ? ਜੇ ਆਪਾਂ ਬਾਹਰ ਜਾਣਾ ਹੀ ਚਾਹੁੰਦੇ ਆ ਤਾਂ ਪਹਿਲਾਂ ਉਰੇ ਸਟੱਡੀ ਕਰ ਲਓ, ਸਟੱਡੀ ਕਰਕੇ ਫੇਰ ਬਾਹਰ ਚੱਲ ਜਾਓ, ਫਿਰ ਆਪੇ ਕੁਝ ਨਾ ਕੁਝ ਕੰਮ ਮਿਲਣ ਲੱਗ ਜੂ। ਪਰ ਮੈਂ ਤਾਂ ਇਹ ਚਾਹੁੰਦਾ ਕਿ ਦੇਖੋ ਵੀਰੇ, ਕੈਨੇਡਾ ਨੇ ਬਹੁਤ ਕੁਝ ਦਿੱਤਾ ਆਪਣੇ ਪੰਜਾਬ ਨੂੰ, ਲਾ ਲਓ ਕਿ ਬਹੁਤ ਘਰਾਂ ਦੇ ਕਿੰਨਿਆਂ ਦੀ ਗਰੀਬੀ ਚੱਕੀ ਗਈ ਆ, ਸਭ ਦੇ ਸੁਪਨੇ ਆਪਦੇ ਪੂਰੇ ਕਰਦੇ ਆ। ਤੇ ਪਰ ਕਿਸੇ ਵੀ ਕੰਟਰੀ ਦੇ ਵਿੱਚ ਆਪਾਂ ਜਿੱਥੇ ਜਾਂਦੇ, ਪਹਿਲਾਂ ਤਾਂ ਆਪਾਂ ਸੁੱਖਾਂ ਸੁੱਖਦੇ ਹਾਂ, ਫਿਰ ਉੱਥੇ ਜਾਂਦੇ ਹਾਂ, ਫਿਰ ਉਹਨੂੰ ਉੱਥੇ ਰਹਿ ਕੇ ਮਾੜਾ ਵੀ ਕਹੀ ਜਾਂਦੇ ਹਾਂ, ਹਨਾ, ਕਿ ਫਿਰ ਫਿਰ ਮੁੜ ਆਓ, ਟਿਕਟ ਵਾਪਸ ਕਰੋ, ਮੁੜ ਆਓ। ਜਦ ਜਿੱਦਣ ਆਪਾਂ ਬਾਪੂ ਦੇ ਆਪਣੇ ਪੈਸੇ ਲਵਾਉਂਦੇ ਹਾਂ, ਇੰਨੀ ਬਾਪੂ ਮਿਹਨਤ ਕਰਕੇ ਪੈਸੇ ਲਾ ਕੇ ਆਪਾਂ ਨੂੰ ਭੇਜਦਾ ਵਾ ਬਾਹਰ ਨੂੰ, ਤਾਂ ਮੇਰੇ ਖਿਆਲ 'ਚ ਨਹੀਂ ਵੀ ਇਹ ਚੀਜ਼ਾਂ ਆਪਾਂ ਨੂੰ ਕਰਨੀਆਂ ਚਾਹੀਦੀਆਂ ਨੇ ਬਿਲਕੁਲ ਵੀ, ਕਿ ਆਪਾਂ ਨੂੰ ਵਧੀਆ ਤਰੀਕੇ ਦੇ ਨਾਲ ਆਪਦਾ ਸਾਰਾ ਕੁਝ ਕਰਨਾ ਚਾਹੀਦਾ, ਕਿ ਮਾੜਾ ਨਾ ਕਰੋ, ਹੌਸਲਾ ਰੱਖੋ, ਕੰਮ ਕਰੋ, ਕੰਮ ਕਰਦੇ ਆਪੇ ਮਿਲ ਜਾਣਾ ਕੰਮ, ਕਰਦੇ ਕਰਦੇ ਆਪੇ ਤਰੱਕੀਆਂ ਹੋਣ ਮਿਲਣਗੀਆਂ ਆਪਾਂ ਨੂੰ। ਤੇ ਇਹੀ ਆ ਕਿ ਇਹੀ ਚੀਜ਼ਾਂ ਨਹੀਂ ਤਾਂ ਆਪਾਂ ਨੂੰ ਵੀਰੇ ਕੰਟਰੋਲ ਧਿਆਨ ਤਾਂ ਦੇਣਾ ਹੀ ਪੈਣਾ, ਠੀਕ ਨਹੀਂ? ਤੇ ਕਿ ਆਪਾਂ ਐਵੇਂ ਨਾ ਮਾੜਾ ਕਿਹਾ ਕਰੋ ਯਾਰ, ਜਿਨ੍ਹਾਂ ਨੇ ਆਉਣਾ ਵਿਚਾਰੇ ਉਹਨਾਂ ਦਾ ਵੀ ਹੌਸਲਾ ਟੁੱਟਦਾ, ਜਿਨ੍ਹਾਂ ਨੇ ਆਪਦੀਆਂ ਗਰੀਬੀਆਂ ਚੱਕਣੀਆਂ ਜਾਂ ਜਿਨ੍ਹਾਂ ਨੇ ਇੱਥੇ ਕਮਾਈਆਂ ਕਰਨੀਆਂ ਨੇ, ਉਹਨਾਂ ਦਾ ਹੌਸਲਾ ਨਾ ਤੋੜੋ। ਠੀਕ ਆ, ਤੁਹਾਨੂੰ ਨਹੀਂ ਪਸੰਦ ਮੁੜ ਆਓ ਚੁੱਪ ਕਰਕੇ, ਪਰ ਐਂ ਨਾ ਕਹੋ, ਮਾੜਾ ਨਾ ਕਿਸੇ ਵੀ ਦੇਸ਼ ਨੂੰ ਕਹੋ ਯਾਰ। ਜਿੱਥੇ ਰਹਿੰਦੇ ਆ ਉਹ ਪਹਿਲਾਂ ਨਾਲੇ ਰਹੀ ਵੀ ਜਾਣਾ, ਫਿਰ ਵੀ ਮਾੜਾ ਕਹਿਣਾ, ਇਹ ਗੱਲਾਂ ਗਲਤ ਆ। ਜਿੱਥੇ ਰਹਿੰਦੇ ਆ ਉੱਥੇ ਵਧੀਆ ਤਰੀਕੇ ਨਾਲ ਆਪਦਾ ਰਹੋ, ਵਧੀਆ ਆਪਦਾ ਕੰਮ ਕਰੋ ਯਾਰ, ਕੰਮ ਮਿਲਣ ਲੱਗ ਗਿਆ ਆਪੇ ਹੋ ਜਾਣਾ ਠੀਕ। ਆਪਾਂ ਜਾਂਦੇ ਹਾਂ ਮਹੀਨੇ 'ਚ ਹੀ ਹੌਸਲਾ, ਦੋ ਮਹੀਨੇ 'ਚ ਹੀ ਹੌਸਲਾ ਹਾਰ ਕੇ ਫਿਰ ਆਪਾਂ ਇਹੋ ਜਿਹੀਆਂ ਵੀਡੀਓ ਪਾਉਣ ਲੱਗ ਜਾਂਦੇ ਹਨਾ। ਤੇ ਉਹ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਕਿ ਉੱਥੇ ਕੰਮ ਵੀ ਨਹੀਂ ਮਿਲ ਸਕਦਾ, ਹੋਰ ਵੀ ਕਿੰਨੀਆਂ ਗੱਲਾਂ ਹੋ ਸਕਦੀਆਂ ਨੇ ਜਿਹੜੀਆਂ ਆਪਾਂ ਨੂੰ ਹੈਂਡਲ ਕਰਨੀਆਂ ਪੈਣੀਆਂ ਨੇ, ਕਿ ਬੇਬੇ ਦੀਆਂ ਪੱਕੀਆਂ ਨਹੀਂ ਮਿਲਣੀਆਂ, ਹੋਰ ਵੀ ਕਿੰਨੀਆਂ ਚੀਜ਼ਾਂ ਨੇ। ਉਹੀ ਆ ਕਿ ਇੰਨੀ ਗੱਲ ਤਾਂ ਹੈਗੀ ਆ ਕਿ ਘਰੋਂ ਘਰ ਛੱਡ ਕੇ ਦੂਰ ਜਾ ਕੇ ਰਹਿਣਾ ਔਖਾ ਵਾ, ਸਾਰਾ ਚੀਜ਼ਾਂ ਔਖਾ। ਪਰ ਵੀਰੇ ਇਹ ਤਾਂ ਇਹ ਚੀਜ਼ਾਂ ਆਪਾਂ ਨੂੰ ਪਹਿਲਾਂ ਹੀ ਪਤਾ ਨਾ ਕਿ ਆਪਣਾ ਬਾਹਰ ਜਾ ਕੇ ਕੀ ਹਾਲ ਹੋਣਾ, ਵੀ ਆਪਾਂ ਨੂੰ ਉੱਥੇ ਸਟਰਗਲ ਤਾਂ ਕਰਨੀ ਪੈਣੀ ਆ। ਹਰ ਇੱਕ ਨੂੰ ਸਟਰਗਲ ਤਾਂ ਆਪਦੀ ਲਾਈਫ ਦੇ ਵਿੱਚ ਕਰਨੀ ਹੀ ਪੈਂਦੀ ਆ, ਸਟਰਗਲ ਕਰੇ ਬਿਨਾਂ ਜ਼ਿੰਦਗੀ ਨਹੀਂ ਹੈਗੀ ਬੰਦੇ ਦੀ ਕਿਸੇ ਵੀ ਗੱਲ ਦੀ, ਹਨਾ। ਕੋਈ ਗੱਲ ਨਹੀਂ ਵੀਰੇ, ਹੌਸਲਾ ਰੱਖੋ, ਸਭ ਕੁਝ ਸਹੀ ਹੋ ਜਾਂਦਾ ਹੁੰਦਾ। ਕੰਮ ਕਰਾਂਗੇ, ਕੰਮ ਕਰਨ ਵਾਲੀ ਤਰੱਕੀਆਂ ਮਿਲਣੀਆਂ, ਕੰਮ ਕਰਨ ਵਾਲੀ ਸਾਰਾ ਕੁਝ ਮਿਲਣਾ। ਤੇ ਆ ਗਿਆ ਪਿੱਤਲ ਨੱਬੇ ਦਸ ਲੈ ਕੇ ਟਰਾਲੀ ਲੋਡ ਕਰਵਾਉਣ ਨੂੰ, ਹੁਣ ਕਰਨਗੇ ਬੰਦੇ ਟਰਾਲੀ ਲੋਡ।
ਹੁਣ ਤਾਂ ਵੀਡੀਓ ਬਣਾਉਣ ਹੀ ਨਹੀਂ ਦਿੰਦੇ ਯਾਰ, ਫੋਨ ਨਾ ਫੋਨ ਤੇ ਫੋਨ, ਫੋਨ ਤੇ ਫੋਨ, ਇੱਕ ਮਿੰਟ ਬਾਅਦ ਫੋਨ ਆ ਜਾਂਦਾ। ਆ ਗਿਆ ਜਹਾਜ਼ ਆਪਣਾ। ਇਹ ਯਾਰ ਇਹਨਾਂ ਦੀਆਂ ਬੈਲਟਾਂ ਜਿਹੀਆਂ ਆਵਾਜ਼ ਕਰਨੋਂ ਨਹੀਂ ਹਟਦੀਆਂ, ਪਤਾ ਨਹੀਂ ਕੀ ਗੱਲ ਇਹਨਾਂ ਨੂੰ। ਇਹ ਵੀ ਕਰਨ ਲੱਗ ਜਾਂਦੀ ਹੈ ਇਹਦੀ ਵੀ ਬੈਲਟ ਤੇ ਛਪੰਜਾ ਤੀਹ ਦੀ ਵੀ ਕਰਦੀ ਹੈ, ਦੋਨਾਂ ਦੀ ਬੈਲਟ ਆਵਾਜ਼ ਕਰਦੀ।